ਅਸਲਾਮ ਵਾਲੇਕਮ ਵੀਵਰਜ਼ ਅੱਜ ਦੀ ਵੀਡੀਓ ਹੈ ਮਨੁੱਖਤਾ ਦੀ ਸੇਵਾ ਜਿਹੜੀ ਸਭ ਤੋਂ ਵੱਡੀ ਸੇਵਾ ਹੈ ਔਰ ਜਿਹੜਾ ਸਿੱਖ ਵੀਰ ਹੈ ਇਹ ਮੈਂ ਕਿੰਨੀ ਆ ਬੜੀ ਲੋਕਾਂ ਦੀ ਸੇਵਾ ਕਰਦਾ ਔਰ ਅੱਜ ਦੀ ਵੀਡੀਓ ਹੈ ਕਿ ਨਜੇਰ ਗਿਆ ਤੋਂ ਆਈ ਇੱਕ ਬੱਚੀ ਹੈ ਜਿਹੜੀ ਕਿ ਸੜਕਾਂ ਤੇ ਫੇਰਦੀ ਸੀ ਸਟੱਡੀ ਵਾਸਤੇ ਆਈ ਸੀ ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ ਇੱਕ ਕੁੜੀ ਹੈ ਜਿਹੜੀ Shaira? Shairon. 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 How are you, Shairon? Are you fine? I'm fine How are you? Okay? Okay? ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਇਹ ਕੁੜੀ ਆ ਜਿਹੜੀ ਸਾਹਮਣੇ ਆਉਂਦੀ ਆ ਇਹਦਾ ਨਾਂ ਸ਼ਾਇਰਾ ਨਾ ਤੇ ਇਹ ਸਾਊਥ ਅਫਰੀਕਾ ਦੀ ਆ ਨਾਈਜੀਰੀਆ ਦੀ ਇਹ ਕਈ ਮਹੀਨਿਆਂ ਤੋਂ ਇੱਥੇ ਸੜਕਾਂ ਤੇ ਘੁੰਮਦੀ ਆ ਭਗਵਾੜੇ ਦਾ ਏਰੀਆ ਵਾ ਇਹ ਇਹ ਪਿੰਡ ਇਲਾਕਾ ਕਿਹੜਾ ਪੈ ਜਾਂਦਾ ਜੀ ਇਹ ਇਹ ਆਪਣਾ ਮੇੜੂ ਪਿੰਡ ਆ ਜੀ ਮੇੜੂ ਕਲੋਨੀ ਮੇੜੂ ਕਲੋਨੀ ਹਾਂਜੀ ਕਪੂਠਲਾ ਜੀ ਸ਼ਾਇਰਾ ਨਾ ਬਾਵਾ ਜੀ ਆਓ वे आर यू शरण प्लीज बेट्स टॉक टू मी टॉक टू मी यूर फैमिली वे आर यू फैमिली रबजू विज यूर कंट्री वी योर कंट्री वे यूर कंट्री नाइजीरिया ओके ਮੈਨੂੰ ਪੁੱਛੀ ਇੱਥੇ ਕੀ ਕਰਨ ਆਈ ਸੀ ਵਾਈ ਯੂ ਕਮ ਹੇਅਰ ਵਾਈ ਯੂ ਕਮ ਹੇਅਰ ਵਾਈ డు ਯੂ ਕਮ ਹੇਅਰ ਥਿਸ ਪਲੇਸ ਸਟੱਡੀ ਕਰਨ ਆਈ ਸੀ ਯੂ ਕਮ ਹੇਅਰ ਫॉर ਸਟੱਡੀ ਵਿਚ ਵਿਚ ਕਲਾਸ ਵੇਅਰ ਇਜ਼ ਯੂਅਰ ਕਾਲਜ वेयर जो कॉलेज कॉलेज मुंबई लगे यू फॉरगेट दिस प्लीज सेट दिस साइड दिस साइड प्लीज और ओके ये ਡਿਸਾਈਡ ਡਿਸਾਈਡ ਪਲੀਜ਼ ਇਹ ਕੋਈ ਕੀ ਹਾਲ ਹੈ ਇਹਦੀਆਂ ਬਾਹਾਂ ਬੂਹਾਂ ਵੀ ਕਿਵੇਂ ਹਨਾ ਸੜਕਾਂ ਦੇ ਉੱਤੇ ਵਿਚਾਰੀ ਤਰੀ ਫਿਰਦੀ ਐ ਤਾਂ ਦੇਖੋ ਕੋਈ ਕੱਪੜਿਆਂ ਦਾ ਨਾਉਣ ਧੋਣ ਦਾ ਇਦਾਂ ਹੀ ਸੜਕ ਦੇ ਉੱਤੇ ਸੌ ਜਾਂਦੀ ਜਿੱਥੇ ਜੀ ਕਰਦਾ ਤੇ ਇਹ ਇੱਥੇ ਪੰਜਾਬ ਦੇ ਵਿੱਚ ਚੰਗੇ ਭੁੱਖ ਲਈ ਆਈ ਐ ਵਿਚਾਰੀ ਸਾਡੇ ਵੀ ਬੱਚੇ ਬੱਚੀਆਂ ਜਾਂਦੇ ਨੇ ਵਿਦੇਸ਼ਾਂ ਦੇ ਵਿੱਚ ਉਦਾਂ ਹੀ ਇਹ ਵੀ ਇੱਕ ਬੱਚੀ ਵਿਦੇਸ਼ ਦੇ ਵਿੱਚ ਇੱਥੇ ਪੜ੍ਹਨ ਵਾਸਤੇ ਆਈ ਤਾਂ ਪਰ ਅੱਜ ਇਸ ਬੱਚੀ ਦਾ ਫਿਊਚਰ ਕੀ ਆ ਤੁਸੀਂ ਦੇਖ ਸਕਦੇ ਹੋ ਹਾਲਾਤ ਕੀ ਆ ਇਹ ਵੀ ਤੁਸੀਂ ਦੇਖ ਸਕਦੇ ਹੋ ਨਾਈਜੀਰੀਆ ਦੀ ਰਹਿਣ ਵਾਲੀ ਹੈ ਬੱਚੀ ਪਹਿਲਾਂ ਵੀ ਸਟੈਨਲੀ ਸਾਡੇ ਕੋਲ ਨਾਈਜੀਰੀਆ ਦਾ ਹੀ ਰਹਿਣ ਵਾਲਾ ਸੀ ਜਿਹਨੂੰ ਦਿੱਲੀ ਤੋਂ ਲੈ ਕੇ ਆਏ ਸੀ ਅਸੀਂ ਤੇ ਅੱਜ ਸਾਨੂੰ ਵੀਡੀਓ ਬਣਾ ਕੇ ਭੇਜੀ ਵੀਰਾਂ ਨੇ ਵੀ ਤੁਸੀਂ ਤੁਹਾਡਾ ਕੀ ਨਾਮ ਹੈ ਮੇਰਾ ਨਾਮ ਪਰਮਦਰ ਸਿੰਘ ਜੀ ਤੁਸੀਂ ਵੀਡੀਓ ਬਣਾ ਕੇ ਭੇਜੀ ਸਾਨੂੰ ਹਾਂ ਜੀ ਮੈਂ ਵੀਡੀਓ ਬਣਾ ਕੇ ਭੇਜੀ ਠੀਕ ਕਿੰਨੇ ਕ ਟਾਈਮ ਤੋਂ ਤੁਸੀਂ ਦੇਖਦੇ ਆ ਜੀ ਇਹ ਨੂੰ ਦੋ ਮਹੀਨੇ ਦੋ ਮੈਂ ਦੇਖਦਾ ਐਦਾਂ ਹੀ ਇਹ ਸੜਕਾਂ ਤੇ ਤੁਰੇ ਫਿਰਦੇ ਸਾਰਾ ਦਿਨ ਤਿੰਨ ਚਾਰ ਦਿਨ ਤੋਂ ਮੈਂ ਇਹ ਦਵਾਈ ਦੁਬਈ ਦਵਾਈ ਆ ਇਹਨੂੰ ਅਸੀਂ ਇੱਥੇ ਸਵਾਉਂਦੇ ਰਹੇ ਆ ਰਾਤੀ ਵੀ ਸਵਾਇ ਜਿੱਦਾਂ ਨਵਾਇਆ ਦਵਾਇਆ ਕੱਪੜੇ ਦੇ ਤੇ ਇੱਕ ਮੈਸੇਜ ਮੇਰੀ ਨੇ ਤੇ ਫੈਮਲੀ ਆ ਮੇਰੀ ਸਟਾਪ ਤੇ ਆ ਮੇਰੀ ਹੂੰ ਭੁੱਖ ਨਭਾਣੇ ਹੁੰਦੀ ਉਹ ਤਿੰਨ ਚਾਰ ਦਿਨ ਤੋਂ ਰੋਟੀ ਉੱਪਰ ਹੀ ਖਵਾਈ ਨੂੰ ਹੁਣ ਠੀਕ ਹੈ ਮੜੀ ਜੀ ਨੇ ਪਹਿਲਾਂ ਤਾਂ ਬਹੁਤ ਮਾੜੀ ਰੋੜ ਕੇ ਤੁਰਦੀ ਸੀ ਅੱਛਾ ਰੋੜਦੀ ਸੀ ਜਿੰਨੀ ਤੇ ਵੀਰੇ ਇਹਦੇ ਬਾਰੇ ਤੁਹਾਨੂੰ ਕੁਝ ਪਤਾ ਲੱਗਿਆ ਅੱਜ ਇੱਥੇ ਪੜਦੀ ਸੀ ਜਿੰਨੀ ਕਾਪਾ ਜਿੰਨਾ ਪਤਾ ਦਿੱਤਾ ਅੱਛਾ ਇੱਥੇ ਪੜਦੀ ਉਹ ਇੰਨਾ ਕੋਈ ਪੋਸਟ ਕੀ ਅਸੀਂ ਉਹਦਾ ਕੋਈ ਚੱਕਰ ਪੈ ਗਿਆ ਸੀ ਉਹ ਇਹ ਕਹਿੰਦੀ ਹੈ ਵੀ ਡਾਕੂਮੈਂਟ ਮੇਰੇ پاسਪੋਰਟ ਜਿਹੜੇ ਵੀ ਕੋਈ ਵੀ ਰੋਕੂਮੈਂਟ ਹੈ ਚੌਂਕੀ ਜੀ ਜਾਂ ਸਤਨਾਪੁਰਾ ਲੱਗਦਾ ਹੈ ਸਤਨਾਪੁਰੇ ਹੋਣਗੇ ਜਾਂ ਢੇੜੂ ਚੌਂਕੀ ਹੋਣਗੇ ਬਾਈ ਇਹ ਤਾਂ ਦੱਸੇ ਮੈਨੂੰ ਤੋਨੂ ਲੈਂਗੁਏਜ ਵੀ ਨਹੀਂ ਆਉਂਦੀ ਇਹਦੀ ਹਨਾ ਮੈਨੂੰ ਲੈਂਗੁਏਜ ਨਹੀਂ ਆਉਂਦੀ ਬਈ ਐਨੀ ਬਰੀਕ ਜਿਹੀ ਹਾਈ ਨਹੀਂਗਾ ਕਿਸੇ ਮੁੰਡੇ ਨੂੰ ਅਰਬੀ ਨੂੰ ਕਿਹਾ ਤਾਂ ਕਹਾਂਗਾ ਗੱਲ ਕਰ ਉਹਨਾਂ ਇੰਨਾ ਗੱਲ ਕੀਤੀ ਜਿੱਦਾਂ ਮੈਂ ਕਿਹਾ ਉਹਨੂੰ ਤੇ ਦੱਸਿਆ ਉਹ ਨਹੀਂ ਹਾਂਜੀ ਹਾਂਜੀ ਹੈਲੋ ਸਤਿ ਸ੍ਰੀ ਅਕਾਲ ਜੀ ਕੀ ਹਾਲ ਨੇ ਜੀ ਠੀਕ ਹੋ ਠੀਕ ਹੈ ਠੀਕ ਹੈ ਬਹੁਤ ਧੀਨੇ ਹੋਰ ਕੱਪਸੇ ਹੋ ਇਹ ਗੱਲ ਕਰੋ ਜੀ ਆ ਕੁੜੀ ਨਾਲ ਤੁਹਾਡਾ ਨਾਈਜੀਰੀਆ ਦੀ ਇੱਕ ਕੁੜੀ ਹੈ ਓਕੇ I'm fine. Well, okay. Uh, where are you from? Nigeria. Which part of Nigeria? Rosiva. Rosie? Rosiva. Rosiva, okay. Okay, so we have sent our brother to take you so that you he can take you and take care of you, okay? We we will be, we will be coming, okay? We will come to see you, okay? You go with them, okay? Adol. You don't know? Yes. Okay, fine, no problem. So you go with my brother. I will come to see you very soon, okay? Mm -hmm. um, we are going to come, okay? okay. My wife, we are going to come to see you, okay? Okay. We, yeah. we will come on Wednesday to see you, okay? You go with them, okay? Okay. In case if you pay them, okay. in case if you in case it, ਹੋਲੋ ਤੇਰੇ ਮੇਰੇ ਬ੍ਰਦਰ ਨੂੰ ਕਾਲ ਮੀਓਕੇ ਓਕੇ ਹੇ ਸੋ ਇਜ਼ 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 89 ਵਾਈਸ ਬ੍ਰਦਰ ਓਕੇ ਯੂ ਮੇ ਅਲਟਰ ਬ੍ਰਦਰ ਓਕੇ ਅ ਵੀ ਇੰਗੂਰੀ ਸੇਮ ਹੋ ਵਿਦ ਹਿਮ ਓਕੇ ਯੈਸ ਭੈਣ ਜੀ ਹਾਂਜੀ ਭੈਣ ਜੀ ਹਾਂਜੀ ਇਹ ਇਹ ਚਲੇ ਜਾਣਾ ਤੁਹਾਡੇ ਨਾਲ ਤੁਸੀਂ ਲੈ ਜਾਓ ਤੇ ਆਪਾਂ ਮੈਨੂੰ ਆ ਕੇ ਮਿਲਦੇ ਆ ਬਸ ਠੀਕ ਹੈ ਭੈਣ ਜੀ ਇਤੋਂ ਅਸੀਂ ਪਤਾ ਕੀਤਾ ਜਿਹੜੀ ਵੀਡੀਓ ਜਿਹੜੀ ਤੁਸੀਂ ਵੀਡੀਓ ਭੇਜੀ ਸੀ ਮੈਂ ਐਮਬੈਸਡਰ ਨੂੰ ਇਨਫੋਰਮ ਇਨਫੋਰਮ ਕਰਤਾ ਹਾਂ ਜੀ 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 ਵਸਤੀ ਕਰੀ ਲੈਕਪੇਕ ਦੋ ਦਿਨਾਂ ਚ ਭਾਜੀ ਮਿਲਦੇ ਆ ਕੋਈ ਨਹੀਂ ਆ ਪਾਨੇ ਓਕੇ ਭੈਣ ਜੀ ਓਕੇ ਜੀ ਅਸੀਂ ਇਹਨੂੰ ਲੈ ਕੇ ਜਾਂਦੇ ਜੀ ਸ਼ੁਕਰੀਆ ਭੈਣ ਜੀ ਜੈਸਿਕਾ ਕੈਥਰੀਨ ਇਹ ਸਾਡੇ ਭੈਣ ਜੀ ਨੇ ਜੀ ਸਖਵਿੰਦਰ ਕੌਰ ਜੀ ਤੇ ਨਾਲ ਉਹਨਾਂ ਦੇ ਹਸਬੰਦ ਨੇ ਜਿਨ੍ਹਾਂ ਨੇ ਪਹਿਲਾਂ ਵੀ ਸਾਨੂੰ ਬਹੁਤ ਸਪੋਰਟ ਕੀਤੀ ਜਿਹੜਾ ਸਟੈਨਲੀ ਨੂੰ ਵਾਪਸ ਭੇਜਿਆ ਨਾਈਜੀਰੀਆ ਉੱਥੇ ਜਾ ਕੇ ਛੱਡ ਕੇ ਆਏ ਸ਼ਿਵਿੰਦਰ ਭੈਣ ਦੇ ਹਸਬੰਡ ਆ ਜਿਹੜੇ ਬੈਂਸਲੇ ਜੀ ਤੇ ਹੁਣ ਵੀ ਬੈਂਸਲੇ ਜੀ ਨਾਲ ਗੱਲ ਹੋਈ ਆ ਤੇ ਸ਼ਿਵਿੰਦਰ ਭੈਣ ਨਾਲ ਗੱਲ ਹੋਈ ਆ ਉਹਨਾਂ ਨੇ ਇਹਨਾਂ ਵੀ ਗੱਲ ਕੀਤੀ ਐ ਕੁੜੀ ਨਾਲ ਉਹਨਾਂ ਨੇ ਜਿਹੜਾ ਨਾਈਜੀਰੀਆ ਦਾ ਐਮਬੈਸਡਰ ਆ ਪਹਿਲਾਂ ਵੀ ਉਹਨੇ ਬਹੁਤ ਸਪੋਰਟ ਕੀਤੀ ਸਾਡੀ ਜਦੋਂ ਅਸੀਂ ਛੱਡ ਗਏ ਸਟੈਨਲੀ ਨੂੰ ਨਾਈਜੀਰੀਆ ਐਮਬੈਸੀ ਤੇ ਗਏ ਸੀ ਅਸੀਂ ਉੱਥੇ ਮਿਲੇ ਸੀ ਉਹਨੂੰ ਜਾ ਕੇ ਤੇ ਹੁਣ ਵੀ ਉਹਨਾਂ ਨੇ ਨਾਈਜੀਰੀਆ ਐਮਬੈਸੀ ਦੇ ਵਿੱਚ ਜਿਹੜੇ ਐਮਬੈਸਡਰ ਨੇ ਉਹਨਾਂ ਨੂੰ ਇਹਦੀ ਵੀਡੀਓ ਭੇਜਤੀ ਆ ਬੱਚੀ ਦੀ ਇਹ ਬੱਚੀ ਨੇ ਆਪਣਾ ਐਡਰੈਸ ਵੀ ਦੱਸਿਆ ਵਾ ਵੀ ਮੈਂ ਨਾਈਜੀਰੀਆ ਦੀ ਰਹਿਣ ਵਾਲੀ ਆ ਸੋਇਆ ਬੂਸਤਾ ਖ ਨਹੀਂ ਕੁਛ ਇਦਾਂ ਦਾ ਇਹਨੇ ਦੱਸਿਆ ਨਾਮ ਅੱਗੋਂ ਆਪਣੇ ਡਿਸਟ੍ਰਿਕਟ ਦਾ ਜਾਂ ਸਿਟੀ ਦਾ ਜਾਂ ਪਿੰਡ ਦਾ ਤੇ ਇਹ ਸਾਡੀ ੩ ਧੀਆਂ ਵਰਗੀ ਆ ਕਿਉਂਕਿ ੩ ਭੈਣਾ ਸਾਂਝੀਆਂ ਸਾਡਾ ਫਰਜ਼ ਆ ਵੀ ਅਸੀਂ ਇਸ ਧੀ ਦੀ ਇੱਜ਼ਤ ਨੂੰ ਵੀ ਆਪਣੀ ਇੱਜ਼ਤ ਸਮਝੀਏ ਜਿੱਦਾਂ ਇਸ ਵੀਰ ਦੇ ਸਾਹਮਣੇ ਦੁਕਾਨ ਆ ਅਰਮਾਨ ਫੂਡ ਪੁਆਇੰਟ ਸਾਹਮਣੇ ਇਹਨਾਂ ਦੇ ਵਾਈਫ ਖੜੇ ਨੇ ਇਹ ਹਸਬੰਡ ਵਾਈਫ ਪਿਛਲੇ 3 ਦਿਨਾਂ ਤੋਂ ਇਸ ਬੱਚੀ ਨੂੰ ਸੰਭਾਲ ਰਹੇ ਨੇ ਰੋਟੀ ਵੀ ਦੇ ਰਹੇ ਨੇ ਆਪਦੇ ਘਰੇ ਦੁਕਾਨ ਦੇ ਵਿੱਚ ਇਹਨੂੰ ਸਵਾਉਂਦੇ ਵੀ ਆ ਵੀ ਚਲੋ ਉੱਥੇ ਸੌ ਜਾਂਦੀ ਐ ਫਿਰ ਉਹਦੀ ਵਾਈਫ ਆ ਜਿਹੜੀ ਉਹਨਾਂ ਨੇ ਨਮਾਇਆ ਤਵਾਇਆ ਕੱਪੜੇ ਵੀ ਚੇਂਜ ਕਰਾਏ ਆਪਦੇ ਕੱਪੜੇ ਵੀ ਦਿੱਤੇ ਇਹਨੂੰ ਬੱਚੀ ਨੂੰ ਸਾਨੂੰ ਵੀ ਵੀਡੀਓ ਬਣਾ ਕੇ ਭੇਜੀ ਦੱਸਿਆ ਸਾਨੂੰ ਫਿਰ ਸਾਡੇ ਟੀਮ ਦੇ ਮੈਂਬਰ ਕਰਨਾਲ ਸਿੰਘ ਗੁਣੀ ਵੀ ਕੱਲ ਆਏ ਅਸੀਂ ਉਹਨਾਂ ਦੀ ਡਿਊਟੀ ਲਈ ਸੀ ਕਰਨਾਲ ਸਿੰਘ ਉਹਨਾਂ ਨੇ ਆ ਕੇ ਸਾਰਾ ਵੈਰੀਫਾਈ ਕੀਤਾ ਸਾਨੂੰ ਦੱਸਿਆ ਜਾਣਕਾਰੀ ਦਿੱਤੀ ਵੀ ਹਾਂ ਕਿ ਬੱਚੀ ਵਾਕਈ ਲੋੜਵੰਦ ਆ ਇੱਥੇ ਘੁੰਮਦੀ ਐ ਸੜਕਾਂ ਤੇ ਆਸੇ ਪਾਸੇ ਵੀ ਉਹਨੂੰ ਕੋਈ ਸੋਝੀ ਨਹੀਂ ਆਪਦੀ ਵਿਚਾਰੀ ਨੂੰ ਵੀ ਜਿੱਥੇ ਠੀਕ ਲੱਗਦਾ ਉੱਥੇ ਬੈਠ ਜਾਂਦੀ ਐ ਸੌ ਜਾਂਦੀ ਐ ਨਹੀਂ ਤੇ ਸਾਰਾ ਦਿਨ ਸੜਕਾਂ ਤੇ ਟੁਰੀ ਫਿਰਦੀ ਐ ਤੇ ਅੱਜ ਅਸੀਂ ਇਸ ਧੀ ਨੂੰ ਆਪਣੇ ਨਾਲ ਲੈਣ ਆਏ ਆ ਸਤਵੀਰ ਕੌਰ ਆ ਭੈਣ ਸਾਡੇ ਸਿਵਾਦਰ ਭੈਣ ਨਾਲ ਨਵਦੀਪ ਆ ਤੇ ਅਸੀਂ ਹੁਣ ਇਸ ਭੈਣ ਨੂੰ ਆਪਣੇ ਨਾਲ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਲੈ ਕੇ ਜਾ ਰਹੇ ਹਾਂ ਜਿੱਥੇ ਇਹਦਾ ਟ੍ਰੀਟਮੈਂਟ ਵੀ ਹੋਊਗਾ ਉਸ ਤੋਂ ਬਾਅਦ ਅਗਲੀ ਕਾਰਵਾਈ ਵੀ ਇਹਦਾ ਡਰੈੱਸ ਪਤਾ ਲੱਭ ਕੇ ਇਹਦਾ ਪਾਸਪੋਰਟ ਵਗੈਰਾ ਦਾ ਪਤਾ ਕਰਕੇ ਜਿੱਥੇ ਵੀ ਉਹ ਚਿਹੜੂ ਚੌਂਕੀ ਜਾਂ ਜਾਂ ਮਿਹੜੂ ਚੌਂਕੀ ਜਾਂ ਜਾਂ ਜਿੱਥੇ ਵੀ ਇਸਤਨਾਮਪੁਰਾ ਦਾਦਾ ਬਾਈ ਇਸਤਨਾਮਪੁਰਾ ਥਾਣੇ 'ਚ ਇਸਤਨਾਮਪੁਰਾ ਜਾਂ ਬਾਈ ਕਿਡੂ ਜਾਂ ਚਿਹੜੂ ਚੌਂਕੀ ਪੈਂਦੀ ਆ ਉੱਥੋਂ ਅਸੀਂ ਪੁਲਿਸ ਨਾਲ ਵੀ ਸੰਪਰਕ ਕਰਕੇ ਪਤਾ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਇਹਦੇ ਪੇਪਰ ਕਿੱਥੇ ਆ ਇਹਦਾ ਪਾਸਪੋਰਟ ਕਿੱਥੇ ਆ ਇਹ ਬੱਚੀ ਇੱਥੇ ਜੇ ਪੜ੍ਹਦੀ ਸੀ ਤਾਂ ਕਿੱਥੇ ਪੜ੍ਹਦੀ ਸੀ ਸਟੂਡੈਂਟ ਸੀ ਜਾਂ ਇਹ ਤੇ ਜਾਂ ਇਹ ਵੈਸੀ ਇੱਥੇ ਰਹਿ ਰਹੀ ਸੀ ਇਹ ਕਿਹੜੇ ਵੀਜ਼ੇ ਤੇ ਇੰਡੀਆ ਆਈ ਆ ਵੈਜ ਔਰ ਵੀਜ਼ਾ ਇਨ ਇੰਡੀਆ ਵੀਜ਼ਾ ਵਿੱਚ ਵੀਜ਼ਾ ਮੈਡੀਕਲ ਵੀਜ਼ਾ ਸਟੱਡੀ ਵੀਜ਼ਾ ਨੋ ਰਿਮੈਂਬਰ ਕਹਿੰਦੀ ਮੈਨੂੰ ਕੁਝ ਯਾਦ ਨਹੀਂ ਹੈਗਾ ਫਰਮ ਸੈਂਸ ਯੂ ਹੈਵ ਬੀਨ ਲਿਵਿੰਗ ਹੇਅਰ ਲਾਈਕ ਯੂ ਹੈਵ ਐਨੀ ਆਈਡੀਆ ਆਈ ਡੋਨਟ ਨੋ ਸੋ ਡਿਡ ਯੂ ਕੇਮ ਹੇਅਰ ਟੂ ਸਟੱਡੀ ਔਰ ਲਾਈਕ ਵਾਟ ਵਰਕ ਫਾਰ ਮੇਟ ਔਰ ਸਟੱਡੀ ਵ came here for the study or like the work permit. I came study. Who? Hmm? Study. Study. Okay, so are you pass out of LPU or like what? Your degree is going on or are you a pass out? Where your university? ਜੀ ਅਬਦੁੱਲ ਅਬਦੁੱਲ ਨਾ ਲੈ ਅਬਜੂ ਕਰੀ ਜਾਂਦੀ ਕੁਛ ਅਬਜੂ ਗੇ ਅਬਦੁੱਲ ਕਹਿ ਰਹੀ ਅਬਦੁੱਲ ਚਲੋ ਐਨੀਵੇ ਸਾਡੀ ਸੋਨੇ ਕੋਸ਼ਿਸ਼ ਹੈ ਵੀ ਇਸ ਬੱਚੀ ਨੂੰ ਸਾਨੂੰ ਤਾਂ ਬਾਲੀ ਇਹਦੇ ਨਾਲ ਟਾਕ ਕਰਨੀ ਵੀ ਨਹੀਂ ਆਉਂਦੀ ਕਿ ਜਿੰਨੀ ਕਿ ਨਵਦੀਪ ਸਾਡੀ ਛੋਟੀ ਭੈਣ ਕਰ ਰਹੀ ਹੈ ਇਹ ਗੱਲ ਤੇ ਪਰ ਅਸੀਂ ਉੱਥੇ ਇਹਨੂੰ ਹੁਣ ਸੁਪਨਿਆਂ ਦੇ ਘਰ ਲੈ ਕੇ ਜਾਵਾਂਗੇ ਉੱਥੇ ਫਿਰ ਬੈਂਸਲੇ ਜੀ ਜਿਹੜੇ ਸਾਡੇ ਇਹ ਸਾਰਾ ਇਹਦੇ ਵਾਪਸ ਭੇਜਣ ਦਾ ਇੰਤਜ਼ਾਮ ਕਰਨਗੇ ਸਾਡੇ ਨਾਲ ਐਸੋਸੀਏਟ ਨੇ ਉਹ ਤੇ ਨਾਲ ਸਿਕੰਦਰ ਭੈਣ ਤੇ ਉਹ ਨਾਲ ਉਹਨਾਂ ਦੀ ਬੇਟੀ ਹੈ ਕੈਥਰੀਨ ਪਹਿਲਾਂ ਵੀ ਉਹਨਾਂ ਨੇ ਬਹੁਤ ਸਪੋਰਟ ਕੀਤੀ ਆ ਸਟੈਨਲੀ ਨੂੰ ਵਾਪਸ ਭੇਜਣ ਲਈ ਅੱਗੋਂ ਵੀ ਹੁਣ ਸਾਡੀ ਕੋਸ਼ਿਸ਼ ਹੋਊਗੀ ਵੀ ਇਸ ਧੀ ਨੂੰ ਵੀ ਇਹਦੇ ਮਾਪੇ ਤੱਕਰ ਪਹੁੰਚਦਾ ਕਰੀਏ ਅਸੀਂ ਇਹ ਆਪਣੇ ਘਰ ਜਾਵੇ ਵਾਪਸ ਆਪਣੇ ਮਾਪੇ ਕੋਲੇ ਆਪਣੇ ਭੈਣ ਭਰਾਵਾਂ ਦੇ ਕੋਲੇ ਇਹ ਵੀ ਜਿਵੇਂ ਸਾਡੇ ਬੱਚੇ ਇੱਥੋਂ ਪੜਨ ਲਈ ਜਾਂਦੇ ਨੇ ਕੈਨੇਡਾ ਅਮਰੀਕਾ ਉਵੇਂ ਇਹਦੇ ਲਈ ਵੀ ਇਹ ਇੰਡੀਆ ਪੜ੍ਹਨ ਆਉਣਾ ਇੱਕ ਉਸ ਤਰ੍ਹਾਂ ਦਾ ਐਕਸਪੀਰੀਅੰਸ ਆ ਪਰ ਇੱਥੇ ਆ ਕੇ ਕਈ ਵਾਰੀ ਦੇਖੋ ਕਹੇ ਜੇ ਹਾਲਾਤ ਬਣ ਜਾਂਦੇ ਆ ਸਾਨੂੰ ਤਾਂ ਐਂ ਲੱਗਦਾ ਵੀ ਆਪਣੇ ਬੱਚਿਆਂ ਵਾਂਗ ਹੀ ਆ ਸਾਡੇ ਭਾਣਜੀ ਆ ਮੇਰੀ ਭਤੀਜੀ ਆ ਉੱਥੇ ਪੜ੍ਹਦੇ ਆ ਬਾਹਰ ਤੇ ਐਂ ਫੀਲ ਹੁੰਦਾ ਵੀ ਸਾਡੇ ਬੱਚਿਆਂ ਨੂੰ ਜੇ ਕਿਤੇ ਇਦਾਂ ਦਾ ਦੁੱਖ ਸਹਿਣਾ ਪੈ ਜਾਏ ਜਾਂ ਇਦਾਂ ਦੀ ਸਮੱਸਿਆ ਦੇ ਵਿੱਚ ਆਣਾ ਪੈ ਜਾਵੇ ਤਾਂ ਸਾਨੂੰ ਕਿੰਨੀ ਤਕਲੀਫ ਹੁੰਦੀ ਆ ਤੇ ਉਦਾਂ ਹੀ ਹੋ ਸਕਦਾ ਇਹਦੀ ਫੈਮਿਲੀ ਵੀ ਤਕਲੀਫ ਦੇ ਵਿੱਚ ਹੋਵੇ ਉਹਨਾਂ ਨੂੰ ਪਤਾ ਇਹਨਾਂ ਲੱਗ ਰਿਹਾ ਹੋਵੇ ਸਾਡੀ ਬੇਟੀ ਹੈ ਕਿੱਥੇ ਆ ਤੇ ਪਰ ਸਾਡੀ ਇੱਕ ਕੋਸ਼ਿਸ਼ ਰਹੂਗੀ ਵੀ ਇਹਨੂੰ ਜਲਦੀ ਤੋਂ ਜਲਦੀ ਇਹਦੀ ਫੈਮਿਲੀ ਤੱਕ ਪਹੁੰਚਾਇਆ ਜਾਵੇ ਇਹਦਾ ਘਰ ਪਰਿਵਾਰ ਲੱਭਿਆ ਜਾਵੇ ਤੇ ਜੇ ਤੁਸੀਂ ਵੀ ਸਾਡੀ ਇਸ ਵੀਡੀਓ ਨੂੰ ਦੇਖਦੇ ਹੋ ਤੇ ਜੇ ਇਸ ਬੱਚੀ ਨੂੰ ਕੋਈ ਪਛਾਣਦੇ ਹੋ ਤਾਂ ਪਲੀਜ਼ ਸਾਡੇ ਨਾਲ ਸੰਪਰਕ ਕਰਿਓ ਜਿਹੜੀਆਂ ਵੀਡੀਓ ਅਸੀਂ ਅਟੈਚ ਕੀਤੀਆਂ ਜਿਹੜੀਆਂ ਇੱਥੇ ਸੜਕ ਤੇ ਘੁੰਮਦੀਆਂ ਸੀਗੀਆਂ ਉਹ ਵੀ ਜਰੂਰ ਦੇਖਿਓ ਅੱਜ ਤਹੇ ਸਾਫ ਸੁਥਰੇ ਕੱਪੜੇ ਪਾਏ ਹੋਏ ਆ ਕਿਉਂਕਿ ਵੀਰੇ ਹੁਣਾਂ ਨੇ ਇਸ਼ਨਾਨ ਪਾਣੀ ਕਰਾਤਾ ਵੀਰੇ ਕੀ ਨਾਂ ਤੁਹਾਡਾ ਮੇਰਾ ਨਾਂ ਪਰਮਿੰਦਰ ਹੈ ਪਰਮਿੰਦਰ ਵੀਰੇ ਹੁਣਾਂ ਨੇ ਨਿਮਾਤਾ ਸੀ ਇਹਨੂੰ ਦੋ ਦਿਨ ਤੋਂ ਰੋਟੀ ਪਾਣੀ ਵੀ ਦਿੱਤਾ ਪਰ ਵੀਰ ਦੱਸਦਾ ਵੀ ਦੋ ਦਿਨ ਪਹਿਲਾਂ ਤਾਂ ਰੁੜ ਰੁੜ ਕੇ ਥੱਲੇ ਚੱਲਦੀ ਸੀ ਦੋ ਤਿੰਨ ਦਿਨ ਪਹਿਲਾਂ ਕਿਉਂਕਿ ਕਈ ਦਿਨਾਂ ਤੋਂ ਫੂਡ ਨਹੀਂ ਸੀ ਖਾਦਾ ਚੱਜਣਾ ਜਿਵੇਂ ਕੋ ਕੁੜੀ ਵੀ ਸਾਹਮਣੇ ਆਂਦੀ ਹੈ ਦੇਖੋ ਦੇ ਹੁੰਦੇ ਚਰਚ ਹੈ ਤੇ ਚਰਚਾ ਤੇ ਇਹ ਇੱਥੇ ਕਾਫੀ ਅਫਰੀਕਨ ਮੁੰਡੇ ਕੁੜੀਆਂ ਰਹਿੰਦੇ ਨੇ ਜਿਹੜੇ ਇੱਥੇ ਐਲਪੀਜੀ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ ਜਲੰਧਰ ਤੇ ਇਹ ਉਹ ਏਰੀਆ ਹੀ ਆ ਨੇੜੇ ਤੇ ਦੇ ਦਾ ਜਿੱਥੇ ਇੱਥੇ ਪੀਜੀ ਵਗੈਰਾ ਨੇ ਬਹੁਤ ਸਾਰੀਆਂ ਆ ਤੁਸੀਂ ਦੇਖੋਗੇ ਸਾਰੇ ਪੀਜੀ ਦੀਆਂ ਬਿਲਡਿੰਗਾਂ ਹੀ ਆ ਜਿੰਨੀਆਂ ਇੱਥੇ ਪਾਸੇ ਦਿਖਦੀਆਂ ਤੁਹਾਨੂੰ ਇੱਥੇ ਸਟੂਡੈਂਟ ਹੀ ਸਟੂਡੈਂਟ ਰਹਿੰਦੇ ਚਾਰੇ ਪਾਸੇ ਲੋਰ ਡਿਪਾਰਟਮੈਂਟ ਦਾ ਸਾਈਡ ਗੇਟ ਆ ਯੂਨੀਵਰਸਿਟੀ ਦੀ ਬਿਲਕੁਲ ਬੈਕ ਸਾਈਡ ਤੇ ਅਸੀਂ ਖੜੇ ਆ ਪਿੱਛੇ ਐਲਪੀਯੂ ਦੇ ਤੇ ਇੱਥੇ ਇਹ ਬੱਚੀ ਐਲਪੀਯੂ ਯੂਨੀਵਰਸਿਟੀ ਦੀ ਸਟੂਡੈਂਟ ਆ ਜਾਂ ਨਈ ਸਟੂਡੈਂਟ ਏ ਹਜੇ ਅਸੀਂ ਸ਼ੋਰ ਨਹੀਂ ਕਰ ਸਕਦੇ ਪਰ ਉਹ ਆਉਣ ਵਾਲੇ ਸਮੇਂ ਚ ਪਤਾ ਲੱਗੂਗਾ ਤੇ ਬਸ ਸਾਡੀ ਇੰਨੀ ਇੱਕ ਬੇਨਤੀ ਆ ਜੀ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਇਸ ਬੱਚੀ ਦਾ ਕੁਝ ਪਤਾ ਲੱਗ ਸਕੇ ਵਾਹਿਗੁਰੂ ਜੀ ਕਾ ਖਾਲਸਾ ਸੋ ਵੀਵਰਸ ਅਸੀ ਆਜ ਦੀ ਵੀਡੀਓ ਵੀਡੀਓ ਦੇਖਣ ਦਾ ਅਸੀਂ ਆਪਾਂ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਹੈ ਜਿਹੜੀ ਮੈਂ ਕਿੰਨੀ ਆ ਮਨੁੱਖਤਾ ਦੀ ਸੇਵਾ ਬਣਾ ਜਿਹੜਾ ਕੋਈ ਲੋਕਾਂ ਦੀ ਸੇਵਾ ਕਰਦਾ ਵਾ ਖਿਦਮਤ ਕਰਦਾ ਵਾ ਉਹ ਸਭ ਤੋਂ ਵੱਡੀ ਦੁਨੀਆ ਵਿੱਚ ਸੇਵਾ ਵਾ ਇਹੋ ਜੀ ਕੋਈ ਵੀ ਸੇਵਾ ਨਹੀਂ ਹੋएगी ਇਹਦੇ ਨਾਲ ਰੱਬ ਰਾਜ਼ੀ ਹੁੰਦਾ ਵਾ ਔਰ ਜਿਹੜਾ ਇਹ ਸਿੱਖ ਵੀਰ ਹੈ ਇਹ ਜਿਹੜੀ ਮਨੁੱਖਤਾ ਦੀ ਸੇਵਾ ਕਰਦਾ ਵਾ ਲੋਕਾਂ ਨੂੰ ਆਪਣੇ ਕੋਲੋਂ ਕਿਸੇ ਕੋ ਅਮਦਦ ਵੀ ਨਹੀਂ ਮੰਗਦਾ ਲੇਕਿਨ ਆਪਣੇ ਕੋਲੋਂ ਦਿੰਦਾ ਵੈ ਰੱਬ ਉਹਨੂੰ ਇਸ ਤਰ੍ਹਾਂ ਦੇਈ ਜਾਂਦਾ ਕਿ ਉਹਨੂੰ ਪਤਾ ਹੀ ਨਹੀਂ ਚੱਲੰਦੇ ਆ ਇਹ ਬੜੀ ਵੱਡੀ ਸੇਵਾ ਕਰਦਾ ਵੈ ਔਰ ਜਿਹੜੀ ਆਪਾਂ ਵੀਡੀਓ ਦੇਖਣ ਦਏ ਸੀ ਕਿ ਬੱਚੀ ਹੈ ਅੰਜ ਸੜਕਾਂ ਤੇ ਫਿਰਨ ਦਈ ਹੈ ਨਾਈਜੀਰੀਆ ਦੀ ਹੈ ਔਰ ਉਹ ਸਟੱਡੀ ਵਾਸਤੇ ਆਈ ਹੈ ਕਹਿੰਦੀ ਤੋ ਇਹੀ ਹੈ ਕਿ ਮੈਂ ਸਟੱਡੀ ਵਾਸਤੇ ਆਈ ਆ ਸਟੱਡੀ ਵਾਸਤੇ ਆਈ ਹੈ ਪਤਾ ਨਹੀਂ ਹੁੰਦਾ ਨਾ ਕੀ ਬੀਤੀ ਹੈ ਕਿ ਉਹ ਹਾਲਾਤ ਹੋਏ ਆ ਕਿ ਉਹ ਵਿਚਾਰੀ ਸੜਕਾਂ ਦੇ ਉੱਤੇ ਫਿਰਨ ਤੇ ਮਜਬੂਰ ਹੋ ਗਈ ਹੈ ਔਰ ਉਹਨੂੰ ਇੱਕ ਦੁਕਾਨ ਵਾਲਾ ਜਿਹੜਾ ਮੈਂ ਉਹਨੂੰ ਵੀ ਸਲੂਟ ਪੇਸ਼ ਕਰਦੀ ਆ ਕਿ ਉਹਦਾ ਕਿਉਂਕਿ ਉੱਥੇ ਕਈਆਂ ਨੇ ਵੇਖੀ ਹੋਏਗੀ ਲੇਕਿਨ ਹੌਸਲਾ ਇਹੋ ਜਿਹਾ ਜਜ਼ਬਾ ਕਿਸੇ ਕਿਸੇ ਦੇ ਵਿੱਚ ਹੁੰਦਾ ਹੈ ਉਹਨਦੀ بیوی ਨੇ ਉਹਨੂੰ ਆਪਣੇ ਘਰ ਖੜਿਆ ਉਹਨੂੰ ਆਪਣਾ ਕੱਪੜੇ ਦਿੱਤੇ ਨਵਾਇਆ ਸਾਫ ਸੁਥਰਾ ਕੀਤਾ ਖਾਣਾ ਦਿੱਤਾ ਔਰ ਜਿਸ ਲਈ ਕਿ ਉਹ ਗੱਲਬਾਤ ਕਰਨ ਦੇ ਸੀ ਮੈਂ ਦੇਖਣ ਦੇ ਸੀ ਕਿ ਜਿਹੜਾ ਦੁਕਾਨ ਵਾਲਾ ਨਾ ਉਹ ਕਾਟਾਂ ਚੋਂ ਸੀ ਰੋਂਦੇ ਆ ਸੀ ਔਰ ਸਿਰਫ ਇੱਕ ਜਜ਼ਬਾ ਸੀ ਇੱਕ ਇਹੋ ਜਿਹਾ ਜਜ਼ਬਾ ਹਰ ਇਨਸਾਨ ਦੇ ਅੰਦਰ ਹੋਣਾ ਚਾਹੀਦਾ ਵੈ ਔਰ ਦੂਸਰੀ ਗੱਲ ਲੈ ਕੇ ਉਹ ਕਹਿੰਦੇ ਕਿ ਪਹਿਲਾਂ ਵੀ ਨਜੀਰੀਆ ਤੋਂ ਇੱਕ ਆਇਆ ਸੀ ਭਰਾ ਉਹਨੂੰ ਵੀ ਉੱਥੇ ਭੇਜਿਆ ਉਥੋਂ ਦੇ ਉਹਨਾਂ ਨੇ ਕੰਟੈਕਟ ਕੀਤਾ ਇੰਦਾ ਵੀ ਕੀਤਾ ਔਰ ਸਾਨੂੰ ਇਸ ਵੀਡੀਓ ਨੂੰ ਨਾ ਜ਼ਿਆਦਾ ਤੋਂ ਜ਼ਿਆਦਾ ਫਲਾਉਣਾ ਚਾਹੀਦਾ ਵਾ ਕਿ ਇਹ ਜਿਹੜੀ ਭੈਣ ਹੈ ਇਹ ਵੀ ਆਪਣੇ ਘਰ ਵਾਲਿਆਂ ਤੱਕਰ ਪਹੁੰਚ ਜਾਏ ਉਹਨਾਂ ਦੇ ਘਰ ਵਾਲੇ ਪਰੇਸ਼ਾਨ ਹੋਣਗੇ ਕਿ ਔਰ ਇਹ ਇਨਾ ਹਾਲਤ ਦੇ ਵਿੱਚ ਇੱਥੇ ਫਿਰਨ ਲਈ ਜਾਂ ਸੜਕਾਂ ਦੇ ਉੱਤੇ ਨਾ ਕੋਈ ਕਾਰ ਹੈ ਨਾ ਬਾਹਰ ਮੈਂ ਕਿੰਨੀ ਹੈ ਇਹੋ ਜੀ ਨਾ ਰੱਬ ਕਿਸੇ ਕਿਸੇ ਦੇ ਨਾਲ ਵੀ ਨਾ ਇੰਜ ਨਾ ਹੋਵੇ ਕੋਈ ਕਿਸੇ ਦੇ ਨਾਲ ਇੰਜ ਨਾ ਕਰੇ ਕਿ ਇਹੋ ਜਿਹੇ ਹਾਲਾਤ ਵੇਖਨੇ ਪੈਣ। ਬਾਕੀ ਮੈਨੂੰ ਜਿਹੜੀ ਹੈ ਨਾ ਬੜੀ ਇਮੋਸ਼ਨਲ ਵੀਡੀਓ ਲੱਗੀ ਹੈ। ਔਰ ਇਹ ਜਿਹੜਾ ਪ੍ਰਾਸ ਜਿਹੜਾ ਸਿੱਖ ਵੀਰ ਹੈ ਜਿਹੜੀ ਇਹ ਮਨੁੱਖਤਾ ਦੀ ਸੇਵਾ ਦਾ ਕੰਮ ਕਰਦਾ ਅਸੀਂ ਇਹਨੂੰ ਵੀ ਸਲੂਟ ਪੇਸ਼ ਕਰਦੇ ਹਾਂ ਕਿ ਜਿਹੜਾ ਇਹ ਇਟਾ ਵਧੀਆ ਕੰਮ ਕਰਨ ਦੇ ਆਗ ਹੈ ਔਰ ਇਸ ਦੌਰ ਦੇ ਵਿੱਚ ਜਿੰਦੇ ਵਿੱਚ ਤੇ ਸਿਰਫ ਆਪਣੀ ਆਪਣੀ ਦੀ ਪਈ ਹੈ ਕਿਸੇ ਨੂੰ ਕਿਸੇ ਦਾ ਕੋਈ ਵੀ ਨਹੀਂ ਬੰਦਾ। ਬਾਕੀ ਮੈਨੂੰ ਤੇ ਵੀਡੀਓ ਜਿਹੜੀ ਹੈ ਨਾ ਬੜੀ ਵਧੀਆ ਬੜੀ ਜਜ਼ਬਾਤੀ ਇੱਕ ਲੱਗੀ ਹੈ ਔਰ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਜ਼ਰੂਰ ਕਰਿਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਵੀ ਕਰਨਾ ਮੈਂ ਤਾਂ ਕਿ ਇਹ ਜਿਹੜੀ ਵੀਡੀਓ ਹੈ ਉਸ ਬੱਚੀ ਦੇ ਘਰ ਆਲੇ ਤਿੱਕਰ ਪਹੁੰਚ ਜਾਵੇ ਔਰ ਉਹਨਾਂ ਨੂੰ ਉਹ ਵਾਪਸ ਲਾਈਏ ਉਹ ਵੀ ਪਰੇਸ਼ਾਨ ਹੋਣਗੇ ਇਹ ਵੀ ਵਿਚਾਰੀ ਇੰਜ ਸੜਕਾਂ ਤੇ ਫਿਰਨ ਦੇਈ ਹੈ